Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਮੈਂ ਸਮੈਸਟਰ ਚੌਥਾ ਦੇ ਵਿਦਿਆਰਥੀਆਂ ਵਾਸਤੇ ਇੱਕ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰ ਰਹੀ ਹਾਂ, ਉਪਵਾਕ ਦੀ ਪਰਿਭਾਸ਼ਾ ਤੇ ਕਿਸਮਾਂ। ਮਿਨੀ ਸਲਵਾਨ ਦੀ ਇੱਕ ਇਸ ਗ੍ਰਾਮਰ ਦੀ ਪੁਸਤਕ ਦੀ ਮੈਂ ਸਹਾਇਤਾ ਲਈ ਹੈ। ਉਪਵਾਕ ਵਿਆਕਰਣ ਦੀ ਦੂਜੀ ਵੱਡੀ ਇਕਾਈ ਹੈ, ਭਾਵ ਇਸ ਤੋਂ ਪਹਿਲਾਂ ਵਾਕ ਤੇ ਫਿਰ ਉਪਵਾਕ ਦੂਜੀ ਇਕਾਈ ਹੈ। ਇਹ ਵਾਕ ਤੋਂ ਛੋਟੀ ਤੇ ਵਾਕੰਸ਼ ਤੋਂ ਵੱਡੀ ਹੁੰਦੀ ਹੈ। ਇੰਜ ਵਾਕ ਤੇ ਵਾਕੰਸ਼ ਦੀ ਵਿਚਕਾਰਲੀ ਇਕਾਈ ਉਪਵਾਕ ਹੈ। ਉਪਵਾਕ ਨੂੰ ਵੱਡੇ ਵਾਕ ਦਾ ਭਾਗ ਜਾਂ ਹਿੱਸਾ ਵੀ ਮੰਨਿਆ ਜਾਂਦਾ ਹੈ। ਉਪਵਾਕ ਸਧਾਰਨ ਵਾਕ ਵਾਂਗ ਇੱਕ ਇਕਾਈ ਹੈ। ਹੁਣ ਉਪਵਾਕ ਦਾ ਮਤਲਬ ਹੈ ਕਿ ਵਾਕ ਵਿੱਚ ਜਦੋਂ ਦੋ ਜਾਂ ਤਿੰਨ ਵੱਡੇ ਵੱਡੇ ਵਾਕ ਹੋਣ ਤਾਂ ਉਹਨਾਂ ਨੂੰ ਅਸੀਂ ਵਾਕ ਨਹੀਂ ਕਹਿੰਦੇ, ਉਪਵਾਕ ਕਹਿੰਦੇ ਹਾਂ। ਔਰ ਇਹਨਾਂ ਸਾਰੇ ਉਪਵਾਕਾਂ ਨੂੰ ਮਿਲਾ ਕੇ ਇੱਕ ਵਾਕ ਬਣ ਜਾਂਦਾ ਹੈ। ਉਪਵਾਕ ਦਾ ਵਰਗੀਕਰਨ ਕਰੀਏ ਤਾਂ ਮੁੱਖ ਤੌਰ ਤੇ ਉਪਵਾਕ ਦੋ ਤਰ੍ਹਾਂ ਦੇ ਆ, ਸੁਤੰਤਰ ਉਪਵਾਕ ਤੇ ਅਧੀਨ ਉਪਵਾਕ। ਹੁਣ ਸੁਤੰਤਰ ਉਪਵਾਕ ਜਿਵੇਂ ਕਿ ਨਾਮ ਤੋਂ ਸਪਸ਼ਟ ਹੈ, ਉਹ ਵਾਕ ਵਿੱਚ ਇੱਕ ਮੁੱਖ ਉਪਵਾਕ ਹੁੰਦਾ ਹੈ ਜਿਸ ਨੂੰ ਕਿਸੇ ਹੋਰ ਦੀ ਮਦਦ ਨਹੀਂ ਚਾਹੀਦੀ ਆਪਣੇ ਪੂਰੇ ਅਰਥ ਦੇਣ ਵਾਸਤੇ। ਉਸ ਨੂੰ ਮੁੱਖ ਉਪਵਾਕ, ਸਮਾਨ ਉਪਵਾਕ, ਪ੍ਰਧਾਨ ਉਪਵਾਕ, ਸਵੈਧੀਨ ਉਪਵਾਕ ਵੀ ਕਿਹਾ ਜਾ ਸਕਦਾ ਹੈ। ਸੁਤੰਤਰ ਉਪਵਾਕ ਦੀ ਬਣਤਰ ਵਿੱਚ ਸਧਾਰਨ ਵਾਕ ਵਾਂਗ ਇੱਕ ਕਰਤਾ, ਕਰਮ ਤੇ ਕਿਰਿਆ ਵਾਲੀ ਹੁੰਦੀ ਹੈ। ਭਾਵ ਇਸ ਵਿੱਚ ਇੱਕ ਹੀ ਕਰਤਾ, ਇੱਕ ਜਾਂ ਇੱਕ ਤੋਂ ਵਧੇਰੇ ਕਰਮ ਤੇ ਇੱਕ ਹੀ ਕਿਰਿਆ ਤੱਤ ਸ਼ਾਮਲ ਹੁੰਦਾ ਹੈ। ਸਧਾਰਨ ਉਪਵਾਕਾਂ ਦੀ ਪਛਾਣ ਦਾ ਇੱਕ ਆਧਾਰ ਹੈ ਕਿ ਇਸ ਵਿੱਚ ਸੁਤੰਤਰ ਯੋਜਕ ਜਾਂ ਸਮਾਨ ਯੋਜਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਭਾਵ ਇਸ ਲਈ ਅਤੇ ਪਰ ਵਗੈਰਾ ਯੋਜਕ ਵਰਤੇ ਜਾਂਦੇ ਹਨ, ਦੋ ਵਾਕਾਂ ਨੂੰ ਜੋੜਦੇ ਹਨ। ਦੋ ਜਾਂ ਦੋ ਤੋਂ ਵਧੇਰੇ ਸੁਤੰਤਰ ਉਪਵਾਕਾਂ ਦੀ ਵਰਤੋਂ ਦੁਆਰਾ ਸੰਯੁਕਤ ਵਾਕ ਬਣਦੇ ਹਨ। ਇਹ ਤੁਸੀਂ ਵਾਕ ਵਾਲੇ ਪ੍ਰਸ਼ਨ 'ਚ ਵੀ ਜਾਣ ਲਿਆ ਹੋਵੇਗਾ। ਜੇਕਰ ਸੰਯੁਕਤ ਵਾਕ ਵਿੱਚ ਸ਼ਾਮਲ ਸੁਤੰਤਰ ਉਪਵਾਕਾਂ ਨਾਲੋਂ ਯੋਜਕ ਹਟਾ ਲਏ ਜਾਣ ਤਾਂ ਸਧਾਰਨ ਬਣ ਜਾਂਦੇ। ਮੇਰਾ ਖਿਆਲ ਤੁਸੀਂ ਉਦਾਹਰਨ ਨਾਲ ਜ਼ਿਆਦਾ ਚੰਗੀ ਤਰ੍ਹਾਂ ਸਮਝੋਗੇ। ਜਿਵੇਂ ਇੱਕ ਉਪਵਾਕ ਹੈ, ਕੁੜੀਆਂ ਪੜ੍ਹ ਰਹੀਆਂ ਹਨ ਅਤੇ ਮੁੰਡੇ ਲਿਖ ਰਹੇ ਹਨ। ਇਹ ਇੱਕ ਵੱਡਾ ਵਾਕ ਹੈ ਜਿਸ ਵਿੱਚ ਦੋ ਉਪਵਾਕ ਹਨ, ਕੁੜੀਆਂ ਪੜ੍ਹ ਰਹੀਆਂ ਤੇ ਮੁੰਡੇ ਲਿਖ ਰਹੇ ਅਤੇ ਯੋਜਕ ਨਾਲ ਜੁੜਿਆ ਹੋਇਆ। ਕੁੜੀਆਂ ਪੜ੍ਹ ਰਹੀਆਂ ਸੁਤੰਤਰ ਉਪਵਾਕ ਹੈ ਤੇ ਮੁੰਡੇ ਲਿਖ ਰਹੇ ਹਨ ਵੀ ਸੁਤੰਤਰ ਉਪਵਾਕ ਹੈ ਅਤੇ ਯੋਜਕ ਨਾਲ ਜੁੜੇ ਹਨ। ਤਾਂ ਇਹ ਦੋਨੋਂ ਸਧਾਰਨ ਵਾਕ ਨੇ ਜਿਨ੍ਹਾਂ ਵਿੱਚ ਇੱਕ ਹੀ ਕਿਰਿਆ ਤੇ ਇੱਕ ਹੀ ਕਰਤਾ ਹੈ ਤੇ ਅਤੇ ਯੋਜਕ ਨਾਲ ਜੁੜ ਕੇ ਇਹ ਵੱਡੇ ਵਾਕ ਦਾ ਹਿੱਸਾ ਬਣੇ ਹਨ। ਮਾਂ ਬੱਚੇ ਨੂੰ ਸਵਾ ਰਹੀ ਹੈ ਪਰ ਬੱਚਾ ਸੌ ਨਹੀਂ ਰਿਹਾ ਵਿੱਚ ਸੁਤੰਤਰ ਉਪਵਾਕ ਹੈ, ਮਾਂ ਬੱਚੇ ਨੂੰ ਸਵਾ ਰਹੀ ਹੈ, ਇਕੱਲਾ ਵੀ ਆ ਸਕਦਾ। ਤੇ ਪਰ ਅਸੀਂ ਜਿਹਦਾ ਵਿਸਥਾਰ ਕਰਕੇ ਯੋਜਕ ਪਰ ਲਗਾਇਆ ਤਾਂ ਅਗਲਾ ਵਾਕ ਬੱਚਾ ਸੌ ਨਹੀਂ ਰਿਹਾ ਇਕੱਲਾ ਵੀ ਆ ਸਕਦਾ। ਇਸ ਲਈ ਸਮਝ ਗਏ ਸੁਤੰਤਰ ਉਪਵਾਕ ਉਹ ਹਨ ਜਿਹੜੇ ਆਪਣੀ ਵੱਖਰੀ ਪਛਾਣ ਰੱਖਦੇ ਹਨ ਤੇ ਵੱਡੇ ਦੋ ਵਾਕ ਮਿਲ ਕੇ, ਉਪਵਾਕ ਮਿਲ ਕੇ ਇੱਕ ਵੱਡਾ ਵਾਕ ਬਣਾਉਂਦੇ ਹਨ ਤੇ ਪਰ ਜਾਂ ਅਤੇ ਯੋਜਕ ਨਾਲ ਜੁੜੇ ਹੁੰਦੇ ਹਨ। ਤੇ ਇਹਦੇ ਵਿੱਚ ਕੁਝ ਹੋਰ ਉਦਾਹਰਨਾਂ ਵੀ ਸ਼ਾਮਲ ਨੇ। ਜਿਹੜੇ ਸਮਾਨ ਜਾਂ ਸੁਤੰਤਰ ਯੋਜਕਾਂ ਦੁਆਰਾ ਜੁੜੇ ਹੋਏ ਉਪਵਾਕ ਹਨ ਉਹਨਾਂ ਨੂੰ ਅਸੀਂ ਸੁਤੰਤਰ ਉਪਵਾਕ ਕਹਿੰਦੇ ਹਾਂ। ਜੇਕਰ ਇਹਨਾਂ ਉਪਵਾਕਾਂ ਤੋਂ ਯੋਜਕ ਹਟਾ ਲਏ ਜਾਣ ਤਾਂ ਇਹਨਾਂ ਦੀ ਬਣਤਰ ਸਧਾਰਨ ਹੁੰਦੀ ਹੈ।
ਐੜਾ ਭਾਗ ਹੈ ਅਧੀਨ ਉਪਵਾਕ। ਅਧੀਨ ਉਪਵਾਕ ਨੂੰ ਪਰਾਧੀਨ ਉਪਵਾਕ ਜਾਂ ਪਰਾਧੀਨ ਦਾ ਮਤਲਬ ਵੀ ਅਧੀਨ ਹੀ ਆ ਕਿਹਾ ਜਾਂਦਾ ਹੈ। ਅਧੀਨ ਉਪਵਾਕ ਮਿਸ਼ਰਤ ਵਾਕਾਂ ਦੀ ਰਚਨਾ ਕਰਦੇ ਆ। ਆਪਾਂ ਸਮਝ ਗਏ, ਜਿਹੜੇ ਮੁੱਖ ਉਪਵਾਕ ਸੀਗੇ ਜਾਂ ਸੁਤੰਤਰ ਉਪਵਾਕ ਸੀਗੇ, ਉਹ ਕਰਦੇ ਰਚਨਾ ਸੰਯੁਕਤ ਵਾਕਾਂ ਦੀ, ਪਰ ਜਿਹੜੇ ਅਧੀਨ ਉਪਵਾਕ ਹੈ ਮਿਸ਼ਰਤ ਵਾਕ ਲਿਖਦੇ ਆ। ਭਾਵ ਇਹਦੇ ਵਿੱਚ ਇੱਕ ਜਾਂ ਇਹ ਦੋ ਜਾਂ ਤਿੰਨ ਵਾਕ ਅਜਿਹੇ ਹੋਣਗੇ ਜਿਹੜੇ ਇੱਕ ਦੂਜੇ ਤੋਂ ਅਲੱਗ ਨਹੀਂ ਕੀਤੇ ਜਾ ਸਕਦੇ। ਜੇ ਕਰੋ ਤੇ ਉਹਨਾਂ ਦਾ ਅਰਥ ਬਹੁਤ ਜ਼ਿਆਦਾ ਅਰਥਪੂਰਨ ਵਾਕ ਦੇ ਤੌਰ ਤੇ ਨਹੀਂ ਹੁੰਦਾ। ਅਧੀਨ ਉਪਵਾਕ ਸੁਤੰਤਰ ਰੂਪ ਚ ਨਹੀਂ ਆ ਸਕਦੇ, ਬਲਕਿ ਇਹਨਾਂ ਦੇ ਨਾਲ ਇੱਕ ਜਾਂ ਇੱਕ ਤੋਂ ਵਧੇਰੇ ਸੁਤੰਤਰ ਉਪਵਾਕ ਆਉਂਦੇ ਹਨ। ਭਾਵ ਅਧੀਨ ਉਪਵਾਕ ਸੁਤੰਤਰ ਵਿਚਰਨ ਦੀ ਸਮਰੱਥਾ ਨਹੀਂ ਰੱਖਦੇ। ਇਹ ਹਮੇਸ਼ਾ ਸਵਾਧੀਨ ਜਾਂ ਸੁਤੰਤਰ ਉਪਵਾਕ ਨਾਲ ਜੁੜ ਕੇ ਹੀ ਸਾਰਥਕ ਅਰਥ ਗ੍ਰਹਿਣ ਹੁੰਦੇ ਕਰਦੇ ਹਨ। ਅਧੀਨ ਉਪਵਾਕਾਂ ਦੀ ਪਛਾਣ ਇਸ ਤਰ੍ਹਾਂ ਹੈ, ਜਿਵੇਂ ਬੱਚਾ ਥੱਕ ਗਿਆ ਸੀ, ਇਸ ਲਈ ਉਹ ਛੇਤੀ ਸੌਂ ਗਿਆ। ਇਹ ਪਹਿਲਾ ਵਾਕ ਬੱਚਾ ਥੱਕ ਗਿਆ ਸੀ, ਉਪਵਾਕ ਸੁਤੰਤਰ ਆ, ਇਕੱਲਾ ਆ ਸਕਦਾ, ਪਰ ਯੋਜਕ ਆ ਗਿਆ ਅਧੀਨ, ਇਸ ਕਰਕੇ ਇਹ ਅਧੀਨ ਹੋ ਗਿਆ ਕਿ ਕਿਉਂ ਥੱਕ ਗਿਆ ਜਾਂ ਕੀ ਹੋਇਆ ਜੇ ਉਹ ਥੱਕ ਗਿਆ ਤਾਂ ਅਗਲੇ ਵਾਕ ਨੇ ਇਹਦਾ ਉੱਤਰ ਦਿੱਤਾ, ਉਹ ਛੇਤੀ ਸੌਂ ਗਿਆ, ਅਧੀਨ ਉਪਵਾਕ। ਹੁਣ ਜੇ ਅਸੀਂ ਉਲਟਾ ਕਰੀਏ, ਉਹ ਛੇਤੀ ਸੌਂ ਗਿਆ ਦਾ ਇਸ ਤੋਂ ਪਹਿਲਾਂ ਵੀ ਇੱਕ ਵਾਕ ਹੋਇਆ, ਕਿਹੜਾ ਵਾਕ? ਬੱਚਾ ਥੱਕ ਗਿਆ। ਤਾਂ ਇਹਦਾ ਮਤਲਬ ਕਿ ਦੋਨਾਂ ਦਾ ਆਪਸੀ ਕਨੈਕਸ਼ਨ ਹੈਗਾ, ਜਿਸ ਕਰਕੇ ਦੋਨੋਂ ਇੱਕ ਦੂਜੇ ਦੇ ਅਧੀਨ ਵੀ ਕਦੀ-ਕਦੀ ਲੱਗਣਗੇ। ਪਰ ਜੇ ਤੁਸੀਂ ਇਹਨੂੰ ਹੋਰ ਚੰਗਾ ਤਰ੍ਹਾਂ ਵਿਚਾਰੋ ਤਾਂ ਤੁਹਾਨੂੰ ਘੱਟੋ ਘੱਟ ਇੱਕ ਵਾਕ ਅਧੀਨ ਲੱਗੇਗਾ, ਉਹ ਹੈ ਛੇਤੀ ਸੌਂ ਗਿਆ। ਦੂਜੇ ਦਿਨ ਪਤਾ ਲੱਗਾ ਕਿ ਉਹ ਦਿੱਲੀ ਛੱਡ ਗਿਆ। ਹੁਣ ਇਹਦੇ ਵਿੱਚ ਵੀ ਦੋ ਉਪਵਾਕ ਨੇ। ਹੁਣ ਦੂਜੇ ਦਿਨ ਪਤਾ ਲੱਗਾ ਅਧੀਨ ਆ, ਇੱਥੇ ਸ਼ਾਇਦ ਗਲਤੀ ਨਾਲ ਇਸ ਤਰ੍ਹਾਂ ਲੱਗਾ ਲਿਖਿਆ ਗਿਆ ਆ, ਬਟ ਮੈਂ ਤੁਹਾਨੂੰ ਕਲੀਅਰ ਕਰਾਂ ਕਿ ਦੂਜੇ ਦਿਨ ਪਤਾ ਲੱਗਾ ਜਿਹੜਾ ਉਪਵਾਕ ਆ ਉਹ ਅਧੀਨ ਹੈ, ਉਹ ਦਿੱਲੀ ਛੱਡ ਗਿਆ ਸੁਤੰਤਰ ਹੈ, ਇਕੱਲਾ ਵੀ ਆ ਸਕਦਾ, ਤੇ ਕੀ ਇਹ ਯੋਜਕ ਨਾਲ ਜੁੜੇ ਹੋਏ ਨੇ। ਹੁਣ ਅਧੀਨ ਯੋਜਕਾਂ ਦੀਆਂ, ਅਧੀਨ ਉਪਵਾਕਾਂ ਦੀਆਂ ਕਿਸਮਾਂ ਦੇ ਜਾਣੀਏ ਕਿੰਨੀਆਂ ਨੇ। ਇਹ ਗੱਲ ਮਤਲਬ ਤੁਹਾਨੂੰ ਸਪਸ਼ਟ ਹੋ ਗਈ ਕਿ ਸੁਤੰਤਰ ਜਾਂ ਜਿਹੜਾ ਮੁੱਖ ਉਪਵਾਕ ਹੈ ਉਹਦੀਆਂ ਅੱਗੋਂ ਕਿਸਮਾਂ ਨਹੀਂ ਕਰਨੀਆਂ, ਅਧੀਨ ਉਪਵਾਕ ਦੀਆਂ ਕਿਸਮਾਂ ਕਰਾਂਗੇ। ਪਹਿਲਾ ਹੈਗਾ ਨਾਮ ਉਪਵਾਕ। ਜਿਹੜੇ ਅਧੀਨ ਉਪਵਾਕ ਸੁਤੰਤਰ ਉਪਵਾਕ ਦੇ ਨਾਲ ਆ ਕੇ ਆਉਣ ਤੇ ਉਹਨਾਂ ਦੇ ਵਿੱਚ ਜਿਸ ਬਾਰੇ ਗੱਲ ਕੀਤੀ ਜਾਵੇ ਉਹ ਜ਼ਿਆਦਾ ਹਾਈਲਾਈਟ ਜਾਂ ਉਸਨੂੰ ਜ਼ਿਆਦਾ ਧਿਆਨ ਦਿੱਤਾ ਜਾਵੇ ਤਾਂ ਉਸਨੂੰ ਅਸੀਂ ਕੀ ਕਹਿ ਸਕਦੇ ਹਾਂ? ਨਾਮ। ਭਾਵ ਉਹ ਉਪਵਾਕ ਜਿਸ ਦੇ ਵਿੱਚ ਨਾਮ ਮੁੱਖ ਸ਼ਬਦ ਦੇ ਤੌਰ ਤੇ ਆਵੇ, ਮੁੱਖ ਉਪਵਾਕ ਦੇ ਤੌਰ ਤੇ ਆਵੇ, ਉਸ ਨੂੰ ਅਸੀਂ ਨਾਮ ਉਪਵਾਕ ਕਹਿੰਦੇ ਹਾਂ। ਜਿਵੇਂ ਮਾਸਟਰ ਨੇ ਕਿਹਾ ਕਿ ਸਖਤ ਮਿਹਨਤ ਕਰੋ। ਹੁਣ ਇਹਦੇ ਵਿੱਚ ਦੋ ਅਧੀਨ ਉਪਵਾਕ ਨੇ, ਜਿਨ੍ਹਾਂ ਵਿੱਚ ਜਿਹੜਾ ਪਹਿਲਾ ਉਪਵਾਕ ਹੈ ਉਹਦੇ ਵਿੱਚ ਨਾਮ ਆਇਆ, ਤੇ ਜਿਹਦੇ ਵਿੱਚ ਨਾਮ ਆਏਗਾ ਉਹ ਨਾਮ ਉਪਵਾਕ ਵਾਲਾ ਵਾਕ ਹੋਏਗਾ, ਤੇ ਜਿਹੜਾ ਉਸਦੇ ਅਧੀਨ ਆਏਗਾ ਉਹ ਉਸਦਾ ਜਿਹੜਾ ਹੈ ਉਦੇਸ਼ ਹੋਏਗਾ। ਜਿਵੇਂ ਮਾਸਟਰ ਨੇ ਕਿਹਾ ਸੁਤੰਤਰ ਉਪਵਾਕ ਹੈ। ਕਿਉਂ ਸੁਤੰਤਰ ਹੈ? ਕਿਉਂਕਿ ਮਾਸਟਰ ਕਰਤਾ ਤੇ ਕਿਹਾ ਕਿਰਿਆ। ਬੇਸ਼ੱਕ ਇਹਦਾ ਅਰਥ ਨਹੀਂ ਪੂਰਾ ਹੋ ਰਿਹਾ, ਪਰ ਇਸ ਨੂੰ ਅਸੀਂ ਇੱਕ ਕੈਟਾਗਰੀ ਵਜੋਂ ਸੁਤੰਤਰ ਮੰਨਦੇ ਹਾਂ। ਤੁਸੀਂ ਇਹ ਡੈਫੀਨੇਸ਼ਨ ਪੜ੍ਹੋ, ਜਿਹੜੇ ਅਧੀਨ ਉਪਵਾਕ ਸੁਤੰਤਰ ਉਪਵਾਕ ਦੇ ਉਦੇਸ਼ ਵਜੋਂ ਕਾਰਜ ਕਰਨ।
ਜਿਵੇਂ ਹੁਣ ਮਾਸਟਰ ਨੇ ਕਿਹਾ ਇੱਕ ਸੁਤੰਤਰ ਉਪਵਾਕ ਹੈ, ਪਰ ਕੀ ਕਿਹਾ, ਇਹ ਉਦੇਸ਼ ਹੈ, ਸਖਤ ਮਿਹਨਤ ਕਰੋ, ਤਾਂ ਅਧੀਨ ਉਪਵਾਕ ਜਿਹੜਾ ਹੈ ਸਖਤ ਮਿਹਨਤ ਕਰੋ, ਮੁੱਖ ਉਪਵਾਕ ਮਾਸਟਰ ਨੇ ਕਿਹਾ ਦਾ ਉਦੇਸ਼ ਹੈ, ਜਿਸ ਕਰਕੇ ਇਸ ਨੂੰ ਨਾਮ ਉਪਵਾਕ ਵਾਲਾ ਵਾਕ ਕਿਹਾ ਜਾਂਦਾ ਹੈ। ਅਗਲਾ ਵਾਕ ਹੈ, ਬਹੁਤਿਆਂ ਦਾ ਮੰਨਣਾ ਸੀ ਕਿ ਸੁਰੇਸ਼ ਜਿੱਤਣਾ ਚਾਹੀਦਾ ਸੀ। ਇੱਥੇ ਹੁਣ ਬਹੁਤਿਆਂ ਦਾ ਮੰਨਣਾ ਸੀ ਵੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਵਿਆਕਰਨਿਕ ਤੌਰ ਤੇ ਸਹੀ ਵਾਕ ਆ, ਬੇਸ਼ੱਕ ਇਹਦਾ ਅਰਥ ਨਹੀਂ ਸਹੀ ਆ ਰਿਹਾ। ਤੇ ਸੁਰੇਸ਼ ਜਿੱਤਣਾ ਚਾਹੀਦਾ ਸੀ ਅਧੀਨ ਹੈ, ਤਾਂ ਇਹ ਅਧੀਨ ਕਿਉਂ ਹੈ? ਕਿਉਂਕਿ ਜਿਹੜਾ ਮੁੱਖ ਉਪਵਾਕ ਆ ਸੁਤੰਤਰ, ਉਹਦਾ ਇਹ ਉਦੇਸ਼ ਬਣ ਰਿਹਾ ਹੈ, ਜਿਸ ਕਰਕੇ। ਉਹ ਤੋਂ ਬਾਅਦ ਆ ਗਿਆ ਵਿਸ਼ੇਸ਼ਣੀ ਉਪਵਾਕ। ਵਿਸ਼ੇਸ਼ਣੀ ਉਪਵਾਕ ਉਹ ਨੇ ਜਿਹੜੇ ਅਧੀਨ ਉਪਵਾਕ ਸੁਤੰਤਰ ਉਪਵਾਕਾਂ ਦੀ ਵਿਸ਼ੇਸ਼ਤਾ ਦੱਸਣ। ਬਹੁਤ ਸਰਲ ਹੈ ਕਿ ਜਿਵੇਂ ਜਿਹੜੇ ਵਿਸ਼ੇਸ਼ਤਾ ਦੱਸਣ ਉਹਨਾਂ ਨੂੰ ਵਿਸ਼ੇਸ਼ਣੀ ਉਪਵਾਕ ਕਹਿੰਦੇ ਆ। ਜਿਵੇਂ ਜੋ, ਜਿਸ, ਜਿਹੜੇ ਆਦਿ ਯੋਜਕ ਇਹਦੇ ਚ ਆਉਣਗੇ। ਜਿਵੇਂ ਇਹ ਮਿਹਨਤ ਹੀ ਹੈ, ਇਹ ਮਿਹਨਤ ਹੀ ਹੈ ਸੁਤੰਤਰ ਉਪਵਾਕ ਹੈ, ਪਰ ਵਿਸ਼ੇਸ਼ਤਾ ਕਿਹੜੀ ਹੈ ਇਹਦੀ? ਜੋ ਰੰਗ ਲਿਆਈ ਹੈ, ਅਧੀਨ ਉਪਵਾਕ ਹੈ ਤੇ ਸੁਤੰਤਰ ਉਪਵਾਕ ਦੀ ਵਿਸ਼ੇਸ਼ਤਾ ਦੱਸ ਰਿਹਾ ਹੈ। ਕੌਣ ਰੰਗ ਲਿਆਇਆ ਹੈ? ਮਿਹਨਤ। ਜਿਸ ਨੇ ਕਾਲੇ ਰੰਗ ਦੀ ਕਮੀਜ਼ ਪਾਈ ਉਹ ਜਿੱਤਿਆ। ਹੁਣ ਇਸ ਵਾਕ ਦੇ ਵਿੱਚ ਉਹ ਜਿੱਤਿਆ ਮੁੱਖ ਉਪਵਾਕ ਹੈ, ਪਰ ਇਸ ਦਾ ਜਿਹੜਾ ਕਹਿ ਸਕਦੇ ਹਾਂ ਵਿਸ਼ੇਸ਼ਣ ਕੀ ਆ, ਕਿਹੜੀ ਵਿਸ਼ੇਸ਼ਤਾ ਕਰਕੇ ਜਿੱਤਿਆ ਜਾਂ ਕੌਣ ਸੀ ਜਿਹੜਾ ਜਿੱਤਿਆ? ਜਿਸ ਨੇ ਕਾਲੀ ਕਮੀਜ਼ ਪਾਈ ਹੈ। ਭਾਵ ਇਹ ਅਧੀਨ ਆ ਕੇ ਮੁੱਖ ਉਪਵਾਕ ਦੀ ਵਿਸ਼ੇਸ਼ਤਾ ਦੱਸ ਰਿਹਾ ਹੈ ਜਾਂ ਮੁੱਖ ਉਪਵਾਕ ਦੀ ਜਿਹੜੀ ਵਿਸ਼ੇਸ਼ਣ ਦੇ ਨਾਲ ਜੁੜਿਆ ਹੈ। ਤੀਜਾ ਹੈ ਕਿਰਿਆ ਵਿਸ਼ੇਸ਼ਣੀ ਉਪਵਾਕ, ਜਿਹੜੇ ਅਧੀਨ ਉਪਵਾਕ ਸੁਤੰਤਰ ਉਪਵਾਕ ਦੀ ਕਿਰਿਆ ਦੀ ਵਿਸ਼ੇਸ਼ਤਾ ਨੂੰ ਦੱਸਦੇ ਹਨ। ਸਮਝ ਗਏ? ਕਿਰਿਆ ਜਿਵੇਂ ਮੰਨ ਲਓ ਕਿ ਕਿਰਿਆ ਹੁੰਦੀ ਜਿਹੜੀ ਵਾਕ 'ਚ ਕਰਤਾ ਨੇ ਕੰਮ ਕੀਤਾ, ਤੇ ਜਿਹੜਾ ਅਧੀਨ ਉਪਵਾਕ ਵੀ ਹੋਵੇ ਤੇ ਨਾਲ ਕਿਰਿਆ ਦੀ ਵਿਸ਼ੇਸ਼ਤਾ ਵੀ ਦੱਸੇ, ਦੋ ਗੁਣ ਹੋਣ, ਉਸ ਨੂੰ ਅਸੀਂ ਕਿਰਿਆ ਵਿਸ਼ੇਸ਼ਣੀ ਉਪਵਾਕ ਕਹਿੰਦੇ ਹਾਂ। ਪਰ ਇਹਦੇ ਨਾਲ ਯੋਜਕ ਕਿਹੜੇ ਲੱਗਣਗੇ? ਕਿਉਂਕਿ, ਜਦ, ਜਿਵੇਂ, ਜਿਸ ਤਰ੍ਹਾਂ। ਕਿਰਿਆ ਵਿਸ਼ੇਸ਼ਣੀ ਉਪਵਾਕਾਂ ਦੇ ਆਰੰਭ ਵਿੱਚ ਕਿਉਂਕਿ, ਜਦ, ਜਿਵੇਂ, ਜਿਸ ਤਰ੍ਹਾਂ ਅਧੀਨ ਯੋਜਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਮੈਂ ਉਸ ਸਮੇਂ ਘਰ ਨਹੀਂ ਸੀ, ਸੁਤੰਤਰ ਉਪਵਾਕ। ਜਦੋਂ ਤੁਹਾਡਾ ਫੋਨ ਆਇਆ, ਅਧੀਨ ਉਪਵਾਕ। ਭਾਵ ਜਦੋਂ ਤੁਹਾਡਾ ਫੋਨ ਆਇਆ, ਸਮੇਂ ਦੀ ਗੱਲ ਕਰ ਰਿਹਾ, ਕਿਰਿਆ ਦੀ ਵਿਸ਼ੇਸ਼ਤਾ। ਮੈਂ ਕੱਲ੍ਹ ਪਾਰਟੀ 'ਚ ਨਹੀਂ ਆ ਸਕਿਆ, ਸੁਤੰਤਰ ਹੈ, ਕਿਉਂਕਿ ਮੈਂ ਕੱਲ੍ਹ ਜਲੰਧਰ ਗਿਆ ਹੋਇਆ ਸੀ, ਕਿਰਿਆ ਦੀ ਵਿਸ਼ੇਸ਼ਤਾ, ਸਥਾਨਵਾਚਕ ਕਿਰਿਆ। ਹੁਣ ਇਹਦਾ ਫਲੋ ਚਾਰਟ ਇਸ ਤਰ੍ਹਾਂ ਦਾ ਜਿਹੜਾ ਇਹਦਾ ਟੇਬਲ ਦੇਖ ਸਕਦੇ ਹੋ। ਉਪਵਾਕ ਕੀ ਆ? ਉਪਵਾਕ ਦੀ ਪਰਿਭਾਸ਼ਾ ਮੈਂ ਦੱਸੀ ਆ ਪਹਿਲਾਂ ਵੀ ਕਿ ਉਪਵਾਕ ਵਿਆਕਰਨ ਦੀ ਅਜਿਹੀ ਇਕਾਈ ਹੈ ਜੋ ਵਾਕ ਦਾ ਹਿੱਸਾ ਹੁੰਦਿਆਂ ਹੋਇਆਂ ਵੀ ਜੇਕਰ ਦੋ ਵੱਖ-ਵੱਖ ਉਪਵਾਕ ਯੋਜਕਾਂ ਨਾਲ ਜੁੜਦੇ ਹਨ ਤੇ ਛੋਟੇ-ਛੋਟੇ ਵਾਕਾਂ ਨੂੰ ਅਸੀਂ ਉਪਵਾਕ ਕਹਿੰਦੇ ਹਾਂ, ਜਿਹੜੇ ਆਪਣੇ ਤੋਂ ਵੱਡੇ ਵਾਕ ਉਸਾਰਦੇ ਹਨ। ਤੇ ਉਪਵਾਕ ਦੋ ਤਰ੍ਹਾਂ ਦੇ ਆ, ਸੁਤੰਤਰ ਜਿਹੜੇ ਇਕੱਲੇ ਆ ਸਕਦੇ ਆ, ਭਾਵ ਜਿਹੜੇ ਇਸ ਪਰ, ਇਸ ਲਈ ਅਤੇ ਯੋਜਕਾਂ ਨਾਲ, ਪਰ ਤੇ ਅਤੇ ਯੋਜਕਾਂ ਨਾਲ ਜ਼ਿਆਦਾ ਕਰਕੇ ਜੁੜਦੇ ਹਨ, ਜਿਨ੍ਹਾਂ ਵਿੱਚ ਦੋਵੇਂ ਵਾਕ ਸਮਾਨ ਜਾਂ ਸਧਾਰਨ ਹੁੰਦੇ ਹਨ।
ਅਧੀਨ ਉਪਵਾਕ ਜਿਹੜੇ ਮੁੱਖ ਉਪਵਾਕ ਦੇ ਅਧੀਨ ਆਉਂਦੇ ਹਨ ਤੇ ਆਪਣਾ ਘੱਟੋ ਘੱਟ ਇੱਕ ਵਾਕ ਜਿਹੜਾ ਅਧੀਨ ਹੁੰਦਾ, ਇੱਕ ਮੁੱਖ ਹੋ ਸਕਦਾ ਜਾਂ ਦੋਵੇਂ ਅਧੀਨ ਹੋ ਸਕਦੇ ਆ। ਤੇ ਇਹ ਜਿਹੜੇ ਆ, ਇਹਨਾਂ ਦੇ ਵਿੱਚ ਅਸੀਂ ਮਿਸ਼ਰਿਤ ਵਾਕ ਜਿਹੜੇ ਆ ਉਹਨਾਂ ਦੀ ਰਚਨਾ ਕਰਦੇ ਆ। ਅਧੀਨ ਉਪਵਾਕ ਤਿੰਨ ਤਰ੍ਹਾਂ ਦੇ: ਨਾਮ ਉਪਵਾਕ, ਜਿਨ੍ਹਾਂ ਦੇ ਵਿੱਚ ਨਾਮ ਜਿਹੜਾ ਹੈ ਉਹ ਸੁਤੰਤਰ ਤੌਰ ਤੇ ਆ, ਮੈਂ ਉੱਪਰ ਵੀ ਦੱਸ ਆਈ ਹਾਂ, ਵਿਸ਼ੇਸ਼ਣੀ ਉਪਵਾਕ ਤੇ ਕਿਰਿਆ ਵਿਸ਼ੇਸ਼ਣੀ ਉਪਵਾਕ, ਇਹ ਤਿੰਨ ਜਿਹੜੇ ਹਨ ਇਸ ਕੈਟਾਗਰੀ ਚ ਆਉਂਦੇ ਆ। ਤੁਸੀਂ ਇਸ ਪ੍ਰਸ਼ਨ ਨੂੰ ਉਦਾਹਰਨਾਂ ਸਹਿਤ ਯਾਦ ਕਰੋ ਤਾਂ ਜੋ ਐਗਜ਼ਾਮ ਦੇ ਵਿੱਚ 20 ਅੰਕਾਂ ਦੇ ਅਨੁਸਾਰ ਤੁਸੀਂ ਇਸ ਨੂੰ ਵਧੀਆ ਤਰ੍ਹਾਂ ਸੋਲਵ ਕਰ ਸਕੋ। ਹਰਫ ਪੰਜਾਬੀ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।